ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ Rajwinder kaur ਰਾਏ ਚੈਨਲ ਤੇ। ਲਓ ਜੀ, ਟਾਈਮ ਸਵੇਰ ਦਾ, ਆਪਾਂ ਬਣਾਉਣੀ ਸਬਜ਼ੀ। ਤੁਹਾਨੂੰ ਪਤਾ ਵੀ ਸਬਜ਼ੀ ਆਪਾਂ ਬਣਾਉਣੀ ਹੁਣ। ਤੇ ਇੱਧਰ ਮੈਂ ਆਵੇ ਆਲੂ ਉਬਾਲ ਕੇ ਕੱਟ ਕੇ ਰੱਖ ਲਏ ਆ ਤੇ ਇੱਧਰ ਧਰਤੀ ਕੜਾਹੀ। ਮੈਂ ਕਿਹਾ ਓਨਾ ਚਿਰ ਕੜਾਹੀ ਦਾ ਪਾਣੀ ਸੁੱਕ ਜੇ ਤੇ ਫਿਰ ਆਪਾਂ ਜੀਰਾ ਤੇ ਰਿਫਾਇੰਡ ਰਫੂੰਡ ਪਾਉਂਦੇ। ਇੱਧਰ ਪਿਆਜ਼, ਲਸਣ, ਅਦਰਕ ਤੇ ਹਰੀਆਂ ਮਿਰਚਾਂ, ਇਹਨਾਂ ਨੂੰ ਕਰ ਲਈਏ ਆਪਾਂ ਗ੍ਰੈਂਡ ਨਾਲ ਨਾਲ। ਤੇ ਚਲੋ ਜੀ, ਆਪਾਂ ਧਰੀਏ ਸਬਜ਼ੀ। ਹੁਣ ਫਟਾਫਟ ਸਬਜ਼ੀ ਬਣਾਵਾਂਗੇ ਤੇ ਫਿਰ ਪ੍ਰਸ਼ਾਦਾ ਖਾਵਾਂਗੇ। ਅੱਜ ਤੇ ਠੰਡਾ ਵਾ ਓਏ, ਬਾਹਰ ਵੀ ਬਹੁਤ ਵਧੀਆ। ਤੇ ਚਲੋ ਆਪਾਂ ਲਾ ਲਈਏ ਤੜਕਾ, ਨਾਲੇ ਆਪਾਂ ਤੜਕਾ ਲਾ ਲਈਏ ਤੇ ਨਾਲੇ ਆਪਾਂ ਆਟਾ ਗੁੰਨ ਲਈਏ, ਫਿਰ ਰਹਿ ਜਾਣੇ ਪ੍ਰਸ਼ਾਦੇ, ਉਹ ਫਿਰ ਆਪਾਂ ਪਕਾ ਲਾਂਗੇ। ਵਾਹਿਗੁਰੂ ਵਾਹਿਗੁਰੂ, ਮਹਾਰਾਜ ਤੇਰਾ ਹੀ ਆਸਰਾ, ਸੱਚੇ ਪਾਤਸ਼ਾਹ ਬਾਬਾ ਗੁਰੂ ਨਾਨਕ ਜੀ ਬਰਕਤਾਂ ਪਾਓ। ਖਾਣ ਕਮਾਉਣ ਵਾਲੇ ਨਵੇਂ ਨਰੋਏ ਰਹਿਣ ਮਹਾਰਾਜ, ਲੰਮੀਆਂ ਉਮਰਾਂ ਕਰਨੀਆਂ ਬੱਚਿਆਂ ਦੀਆਂ। ਲਓ ਜੀ, ਇੰਨਾ ਨਹੀਂ ਪਾਉਣਾ ਤੇਲ, ਫਿਰ ਤਿਰਵਰਾ ਜਿਹਾ ਹੋ ਜਾਂਦਾ, ਫਿਰ ਦੂਜਾ ਵੀ ਘਿਓ ਪਾਉਣਾ ਹੁੰਦਾ। ਹੁਣ ਆਪਾਂ ਵਿੱਚ ਇਹਦੇ ਪਾ ਦਈਏ ਜੀਰਾ, ਇੰਨਾ ਕੁ ਬੜਾ, ਜ਼ਿਆਦਾ ਨਹੀਂ ਪਾਉਣਾ। ਚਲੋ ਮੈਂ ਓਨਾ ਚਿਰ ਇੱਧਰ ਜੀਰਾ ਭੁੱਜ ਜੇ, ਗੈਸ ਕਰ ਦਿੰਦੀ ਘੱਟ, ਤੇ ਮੈਂ ਭੱਜ ਕੇ ਗ੍ਰੈਂਡ ਕਰ ਲਿਆ ਵਾਂ ਮਸਾਲਾ, ਪਿਆਜ਼, ਤੇ ਫਿਰ ਆਪਾਂ ਲਾਉਂਦੇ ਤੜਕਾ, ਨਾਲੇ ਗੁੰਨਦੇ ਆਟਾ। ਬੱਦਲ ਦਾ ਕਰਕੇ ਅੱਜ ਹਨੇਰਾ ਹਨੇਰਾ ਜਿਹਾ, ਨਹੀਂ ਤਾਂ ਸੂਰਜ ਤੇ ਅੱਖਾਂ ਨਹੀਂ ਸਿੱਧੀਆਂ ਕਰਨ ਦਿੰਦਾ ਆਵੇ ਰਸੋਈ 'ਚ। ਅੱਜ ਬਹੁਤ ਮੌਸਮ ਠੰਡਾ, ਜਾਨ ਸੌਖੀ ਆ। ਤੇ ਚਲੋ ਕਰ ਲਿਆ ਮੈਂ ਗ੍ਰੈਂਡ, ਜਾਂ ਮਿਕਸੀ ਇੱਥੇ ਲੈ ਆਉਣੀ, ਆਪਾਂ ਇੱਥੇ ਹੀ ਲਾ ਲੈਂਦੇ ਹਾਂ। ਲਓ ਜੀ, ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ ਜੀ, ਇੱਧਰ ਆਪਣਾ ਮਸਾਲਾ ਵੀ ਮੈਂ ਗ੍ਰੈਂਡ ਕਰ ਲਿਆ, ਇੱਥੇ ਮਿਕਸੀ ਲਾ ਲਈ। ਫਿਰ ਅੰਦਰ ਮੈਂ ਕਿਹਾ ਜੋਸ ਉਹ ਸੁੱਤਾ ਨੇ, ਆਖਣਾ ਮੰਮੀ ਨੇ ਕੀ ਖੜਾਕ ਕਰਨਾ ਲਿਆ। ਫੋਨ ਆਉਂਦਾ ਕਿਸੇ ਦਾ, ਪਿੰਡੋਂ ਆਉਣ ਡਿਆ ਯਾਮਾ ਰਾਤ, ਫੇਰ ਗੱਲ ਕਰਦੇ ਹਾਂ। ਜਦੋਂ ਲਾਇਆ ਉਦੋਂ ਚੁੱਕਿਆ ਨਹੀਂ ਇਹਨਾਂ ਨੇ।
ਲਓ ਜੀ, ਸਭ ਮਸਾਲੇ ਦਿੱਤੇ ਪਾ, ਹੁਣ ਇਹਨੂੰ ਆਪਾਂ ਰਲਾ ਲਈਏ, ਇਹਨੂੰ ਚੰਗੀ ਤਰ੍ਹਾਂ ਭੁੰਨ ਲਈਏ। ਆਲੂਆਂ ਦੀ ਬਣਾਉਣੇ ਸਬਜ਼ੀ, ਭਾਵੇਂ ਜਿੱਦਾਂ ਮਰਜ਼ੀ ਆ, ਤੇ ਜਿੰਨਾ ਚਿਰ ਸਬਜ਼ੀ ਨਹੀਂ ਨਾ ਬਣੀ, ਓਨਾ ਚਿਰ ਕੁਛ ਨਹੀਂ ਚੰਗਾ ਲੱਗਦਾ। ਇੱਕ ਚਮਚਾ ਭਰ ਕੇ ਪਾ ਤਾ ਲੂਣ ਦਾ। ਇੱਧਰ ਆਪਾਂ ਲਓ ਜੀ, ਆਪਾਂ ਗੁੰਨ ਲਏ ਆਟਾ। ਨਾਲੇ ਤੇ ਸ਼ਾਮਾਂ ਦਾ ਸਰਜੂ ਸਬਜ਼ੀ ਦਾ, ਨਾਲੇ ਹੁਣ ਪ੍ਰਸ਼ਾਦੇ ਜਿਹੜੇ ਛਕਣੇ ਤੇ ਛਕ ਲੈਂਦੇ। ਅਜੇ ਜੋਧਾ ਤੇ ਸੁੱਤਾ, ਅਜੇ ਉੱਠੂਗਾ, ਉਹਨੇ ਚਾਹ ਪੀਣੀ ਆ। ਉਹਦਾ ਵੀ ਆਪਾਂ ਵਿਹਲੇ ਖਲੋਤੇ ਰਹਿਣਾ ਸੀ। ਇੰਨੇ ਦੇ ਨਾਲ ਆਟਾ ਨਾਲੇ ਗੁੰਨਣ ਵਾਲਾ ਸੀ, ਆਟਾ ਗੁੱਝ ਗਿਆ। ਮਾੜੀ ਜਿਹੀ ਮੁੱਕੀ ਦੇ ਕੇ ਤੇ ਇਹਨੂੰ ਆਪਾਂ ਰੱਖ ਦਿੰਦੇ ਆਂ। ਵਾਹਿਗੁਰੂ। ਸਾਰੇ ਆਸੇ ਪਾਸੇ ਮੀਂਹ ਪੈ ਜਾਂਦਾ ਏ, ਸਾਡੇ ਤੇ ਮੀਂਹ ਨਹੀਂ ਪੈਂਦਾ। ਇੰਨੀ ਗਰਮੀ, ਕੋਈ ਹਿਸਾਬ ਨਹੀਂ ਪਲਟਿਆ।
ਲਓ ਜੀ, ਆਟਾ ਗੁੱਝ ਗਿਆ। ਇਹਨੇ ਤੇਲ ਦਿੱਤਾ ਛੱਡ। ਹੁਣ ਆਪਾਂ ਪਾ ਦਈਏ ਆਲੂ। ਲਓ ਜੀ। ਚਲੋ, ਹੁਣ ਆਪਾਂ ਬਣਾ ਲਈਏ ਤਰੀ। ਚਲੋ, ਇਹਨੂੰ ਆਪਾਂ ਲਈਏ ਸਬਜ਼ੀ ਨੂੰ ਰਿੱਝਣ। ਓ ਵਾਹਿਗੁਰੂ।
ਲਓ ਜੀ, ਵੇਖੋ ਲੱਗ ਗਿਆ ਤੜਕਾ। ਹੁਣ ਮੈਂ ਕਿਹਾ ਇਹ ਰਿੱਝਦੀ ਰਵੇ, ਆਲੂ ਵੀ ਦਿੱਤੇ ਆਪਾਂ ਬਾਲ ਕੇ ਪਾ, ਤਰੀ ਸੰਘਣੀ ਹੋ ਜੇ। ਤੇ ਇਧਰ ਆਟਾ ਵੀ ਮੈਂ ਰਾਤ ਵਾਲਾ ਵੀ ਕੱਢ ਕੇ ਰੱਖਤਾ, ਜਿਹੜਾ ਵੀ ਕਬਲੀ 'ਚ ਆਪਾਂ ਰੱਖਿਆ ਸੀ ਰਾਤ। ਤੇ ਹੁਣ ਜਿਹੜਾ ਗੁੰਨ ਲਿਆ ਸਜਰਾ ਉਹ ਵੀ। ਤੇ ਇੱਕ ਵਾਰੀ ਮੈਂ ਰਸੋਈ ਮਾੜੀ ਜੀ ਸਾਫ਼ ਕਰਤੀ ਆ। ਮੈਂ ਅੱਜ ਪ੍ਰਸ਼ਾਦੇ ਲਾਉਣੇ, ਖਲਾਰਾ ਖਿਲਰਨਾ, ਫਿਰ ਪੂਰੀ ਸਾਫ਼ ਕਰਾਂਗੇ ਰਸੋਈ, ਫਿਰ ਪੋਚਾ ਪਾਚਾ ਲਾ ਕੇ ਫਿਰ ਬਾਹਰ ਨਿਕਲਾਂਗੇ, ਫਿਰ ਵਿਹਲੇ, ਫਿਰ।